ਸਤਿ ਸ਼੍ਰੀ ਅਕਾਲ ਦੋਸਤੋ, ਬਰਕਤ ਅਤੇ ਸਿਹਤ ਦਾ ਤਾਲਾ ਖੋਲ੍ਹਣ ਵਾਲੇ ਬਹੁਤ ਵਧੀਆ ਬਤਾਲੀ ਇਲਾਜ ਹਰ ਘਰ ਦੇ ਲਈ ਅਨਮੋਲ ਖਜ਼ਾਨਾ ਹੈ। ਦੋਸਤੋ, ਇੱਕ ਔਰਤ ਦੀ ਜਿਸ ਨੇ ਤੰਗ ਦਸਤੀ ਬਿਮਾਰੀਆਂ ਅਤੇ ਉਦਾਸੀ ਤੋਂ ਤੰਗ ਆ ਕੇ ਸਾਰੀ ਰਾਤ ਰੋ ਕੇ ਦੁਆ ਦਿੱਤੀ, ਹੇ ਪਰਮਾਤਮਾ, ਮੇਰੀ ਜ਼ਿੰਦਗੀ ਆਸਾਨ ਕਰ ਦੇ, ਮੇਰੇ ਘਰ ਦੇ ਵਿੱਚ ਬਰਕਤ ਪਾ ਦੇ, ਮੇਰੇ ਬੱਚਿਆਂ ਦੀ ਸਿਹਤ ਅਤੇ ਸਕੂਨ ਵਾਲੀ ਜ਼ਿੰਦਗੀ ਬਣਾ ਦੇ। ਉਸ ਔਰਤ ਦੀ ਜ਼ਿੰਦਗੀ ਬਦਲ ਗਈ। ਲੇਕਿਨ ਕਿਸ ਤਰ੍ਹਾਂ? ਕਿਉਂਕਿ ਉਸ ਨੇ ਤਿੰਨ ਖਜ਼ਾਨੇ ਲੱਭ ਲਏ ਸੀ: ਰੂਹਾਨੀ ਅਮਲ, ਘਰੇਲੂ ਨੁਸਖੇ ਅਤੇ ਚੰਗੀਆਂ ਗੱਲਾਂ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਖਜ਼ਾਨੇ ਜੋ ਤੁਹਾਡੀ ਜ਼ਿੰਦਗੀ ਬਦਲ ਦੇਣਗੇ। ਪਰਮਾਤਮਾ ਸਭ ਦਾ ਭਲਾ ਕਰੇ। ਪਾਰਟ ਇੱਕ, ਦਿਲ ਨੂੰ ਚੈਨ ਦੇਣ ਵਾਲੇ ਸੱਤ ਰੂਹਾਨੀ ਅਮਲ। ਇੱਕ, ਹਰ ਨਮਾਜ਼ ਤੋਂ ਬਾਅਦ ਤੇਤੀ ਵਾਰ ਅਲਹਮਦੁਲਿੱਲਾਹ, ਤੇਤੀ ਵਾਰ ਅੱਲਾਹੁ ਅਕਬਰ, ਤੇਤੀ ਵਾਰ ਸੁਬਹਾਨ ਅੱਲਾਹ। ਦਿਲ ਤੋਂ ਸਾਰੀਆਂ ਬੁਰਾਈਆਂ ਦੂਰ ਹੋ ਜਾਣਗੀਆਂ। ਦੋ, ਕੁਰਾਨ ਦੀ ਤਲਾਵਤ ਕਰੋ, ਸਿਰਫ ਦਸ ਮਿੰਟ, ਦਿਮਾਗ ਦੀ ਥਕਾਨ ਮਿਟ ਜਾਂਦੀ ਹੈ। ਤਿੰਨ, ਰਾਤ ਨੂੰ ਸੌਣ ਤੋਂ ਪਹਿਲਾਂ ਦਰੂਦ ਸ਼ਰੀਫ ਜ਼ਰੂਰ ਪੜ੍ਹੋ, ਨੀਂਦ ਮਿੱਠੀ ਅਤੇ ਦਿਲ ਹਲਕਾ ਹੁੰਦਾ ਹੈ। ਚਾਰ, ਹਰ ਸਵੇਰ ਟਾਈਮ ਸੂਰੇ ਯਾਸੀਨ ਦੀ ਤਲਾਵਤ ਕਰੋ, ਰਿਜ਼ਕ ਵਿੱਚ ਬਰਕਤ ਹੁੰਦੀ ਹੈ। ਪੰਜ, ਰੋਜ਼ ਸਵੇਰ ਟਾਈਮ ਤਿੰਨ ਵਾਰ ਬਿਸਮਿੱਲਾ ਪੜ੍ਹ ਕੇ ਪਾਣੀ ਪੀਣਾ, ਹਰ ਘੁੱਟ ਤੇ ਸ਼ਿਫਾ ਮਿਲਦੀ ਹੈ। ਛੇ, ਮਾਂ-ਬਾਪ ਦੀ ਦੁਆ ਲੈਣੀ, ਹਰ ਮੁਸੀਬਤ ਤੋਂ ਛੁਟਕਾਰਾ ਹੁੰਦਾ ਹੈ। ਸੱਤ, ਅਸਤਗਫਾਰ ਹਰ ਤੰਗੀ ਦੂਰ ਕਰਦਾ ਹੈ। ਪਾਰਟ ਦੋ, ਸਿਹਤਮੰਦ ਜ਼ਿੰਦਗੀ ਦੇ ਸੱਤ ਘਰੇਲੂ ਨੁਸਖੇ। ਇੱਕ, ਸਵੇਰ ਟਾਈਮ ਖਾਲੀ ਪੇਟ ਇੱਕ ਗਲਾਸ ਨਾਰਮਲ ਗਰਮ ਪਾਣੀ, ਸਰੀਰ ਤੋਂ ਜ਼ਹਿਰ ਟੌਕਸਿਨ ਬਾਹਰ ਨਿਕਲਦੇ ਹਨ। ਦੋ, ਕਲੌਂਜੀ ਅਤੇ ਸ਼ਹਿਦ ਦਾ ਲੇਪ, ਖੰਘ, ਜ਼ੁਕਾਮ ਅਤੇ ਗਲੇ ਦੀ ਖਾਰਸ਼ ਮਿਟਾਉਂਦਾ ਹੈ। ਤਿੰਨ, ਅਦਰਕ ਦਾ ਟੁਕੜਾ ਚਬਾਉਣਾ ਪਾਚਨ ਸ਼ਕਤੀ ਅਤੇ ਇਮਿਊਨਿਟੀ ਦੋਨਾਂ ਵਾਸਤੇ ਠੀਕ ਹੈ। ਚਾਰ, ਦੁੱਧ ਗਰਮ ਅਤੇ ਹਲਦੀ ਹੱਡੀਆਂ ਦੀ ਜਾਨ। ਪੰਜ, ਸੌਂਫ ਦਾ ਪਾਣੀ ਹੋਮਨ ਅਤੇ ਪਾਚਨ ਦਰੁਸਤ ਹੁੰਦਾ ਹੈ। ਛੇ, ਨਿੰਬੂ ਅਤੇ ਸ਼ਹਿਦ ਵਾਲਾ ਪਾਣੀ ਭਾਰ ਘੱਟ ਤੇ ਚਿਹਰਾ ਗਲੋ ਕਰਦਾ ਹੈ। ਸੱਤ, ਜੈਤੂਨ ਦਾ ਤੇਲ ਦਿਲ ਦਾ ਰਖਵਾਲਾ ਅਤੇ ਵਾਲਾਂ ਦਾ ਸਾਥੀ। ਪਾਰਟ ਤਿੰਨ, ਹੁਸਨ ਅਤੇ ਨੂਰ ਦੇ ਸੱਤ ਸੀਕ੍ਰੇਟ। ਇੱਕ, ਗੁਲਾਬ ਜਲ ਦੇ ਨਾਲ ਚਿਹਰਾ ਧੋਣਾ, ਨੂਰ ਵੱਧਦਾ ਹੈ। ਦੋ, ਵੇਸਣ ਅਤੇ ਹਲਦੀ ਦਾ ਮਾਸਕ ਝੁਰੜੀਆਂ ਅਤੇ ਦਾਗ ਧੱਬੇ ਮਿਟਾਉਂਦਾ ਹੈ। ਤਿੰਨ, ਐਲੋਵੇਰਾ ਜੈਲ ਹਰ ਮੌਸਮ ਦੇ ਵਿੱਚ ਸਕਿਨ ਨੂੰ ਹਿਫਾਜ਼ਤ ਦਿੰਦੀ ਹੈ। ਚਾਰ, ਸ਼ਹਿਦ ਦਾ ਮਾਸਕ ਚਿਹਰਾ ਚਮਕਦਾਰ ਹੁੰਦਾ ਹੈ। ਪੰਜ, ਵਾਲਾਂ ਦੇ ਉੱਤੇ ਨਾਰੀਅਲ ਤੇਲ ਅਤੇ ਮੇਥੀ ਦਾਣੇ ਦਾ ਲੇਪ ਲਗਾਓ, ਵਾਲ ਟੁੱਟਣੋਂ ਅਤੇ ਸਫੇਦ ਹੋਣੋਂ ਘੱਟ ਹੋ ਜਾਣਗੇ। ਛੇ, ਸਵੇਰੇ ਸਵੇਰੇ ਵਜ਼ੂ ਦਾ ਪਾਣੀ ਚਿਹਰੇ ਤੇ ਮਲਣਾ, ਚਿਹਰਾ ਤਾਜ਼ਾ ਅਤੇ ਰੌਸ਼ਨ ਹੋ ਜਾਂਦਾ ਹੈ। ਸੱਤ, ਮਿਸ਼ਾਕ ਦੀ ਆਦਤ ਸਿਰਫ ਦੰਦ ਨਹੀਂ ਬਲਕਿ ਚਿਹਰੇ ਤੇ ਨੂਰ ਆਉਂਦਾ ਹੈ। ਪਾਰਟ ਚਾਰ, ਜ਼ਿੰਦਗੀ ਆਸਾਨ ਕਰਨ ਵਾਲੇ ਸੱਤ ਫਾਇਦੇ। ਇੱਕ, ਘੱਟ ਬੋਲਣਾ, ਜ਼ਿਆਦਾ ਸੁਣਨਾ, ਬਹੁਤ ਸਾਰੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਹੋ ਸਕਦਾ ਹੈ। ਦੋ, ਗੁੱਸੇ ਨੂੰ ਕਾਬੂ ਕਰਨਾ, ਇੱਕ ਵਾਰ ਕੀਤਾ ਸਬਰ ਸਾਰੀ ਜ਼ਿੰਦਗੀ ਤੱਕ ਯਾਦ ਰਹਿੰਦਾ ਹੈ। ਤਿੰਨ, ਸਬਰ ਦੀ ਆਦਤ, ਮੁਸ਼ਕਲਾਂ ਵਾਲਾ ਟਾਈਮ ਹਮੇਸ਼ਾ ਗੁਜ਼ਰ ਜਾਂਦਾ ਹੈ।
ਚਾਰ, ਰਾਤ ਸੌਣ ਤੋਂ ਪਹਿਲਾਂ ਮਾਫ਼ ਕਰ ਦੇਣਾ ਚਾਹੀਦਾ ਹੈ। ਦਿਲ ਦੀ ਸਫਾਈ ਅਤੇ ਨੀਂਦ ਵਧੀਆ ਆਉਂਦੀ ਹੈ। ਪੰਜ, ਹਰ ਹਾਲ ਦੇ ਵਿੱਚ ਸ਼ੁਕਰ ਅਦਾ ਕਰਨਾ ਸਿੱਖੋ। ਤੰਗਦਸਤੀ ਹੈ ਜਾਂ ਨਿਮਰਤਾ, ਸ਼ੁਕਰ ਦੇ ਨਾਲ ਬਰਕਤ ਵੱਧਦੀ ਹੈ। ਛੇ, ਗੱਲਬਾਤ ਵਿੱਚ ਦਮ। ਇਨਸਾਨ ਦੀ ਅਸਲੀ ਪਹਿਚਾਣ ਉਸ ਦੇ ਲਫ਼ਜ਼ਾਂ ਤੋਂ ਹੁੰਦੀ ਹੈ। ਸੱਤ, ਹਰ ਰੋਜ਼ ਦਸ ਮਿੰਟ ਤਫੱਕੁਰ ਸੋਚਣਾ, ਖੁਦ ਦੀਆਂ ਗਲਤੀਆਂ, ਚੰਗੀਆਂ ਗੱਲਾਂ ਦਾ ਸੁਧਾਰ ਹੁੰਦਾ ਹੈ। ਪਾਠ ਪੰਜ, ਘਰ ਦੀ ਇੱਜ਼ਤ ਬਣਾਉਣ ਵਾਲੇ ਸੱਤ ਨੁਸਖੇ। ਇੱਕ, ਹਰ ਸਵੇਰ ਘਰ ਦੇ ਟਾਈਮ ਫਰਹਿਮ ਬਕਰਾ ਦੀ ਤਲਾਵਤ ਕਰੋ। ਸ਼ੈਤਾਨ ਦੂਰ ਹੁੰਦਾ ਹੈ, ਰਹਿਮਤ ਉਤਰਦੀ ਹੈ। ਦੋ, ਨਮਾਜ਼ ਦਾ ਮਾਹੌਲ। ਜਦੋਂ ਸਾਰਾ ਘਰ ਸਜਦਾ ਕਰਦਾ ਹੈ ਤਾਂ ਕੰਧਾਂ ਵੀ ਬਰਕਤ ਮਹਿਸੂਸ ਕਰਦੀਆਂ ਹਨ। ਤਿੰਨ, ਸਾਫ਼ ਸਫਾਈ ਦਾ ਇਮਤਿਹਾਨ, ਤਾਂ ਹੀ ਘਰ ਦੇ ਵਿੱਚ ਰਹਿਮਤ ਹੁੰਦੀ ਹੈ। ਚਾਰ, ਸਾਰਿਆਂ ਦੇ ਵਿੱਚ ਬੈਠ ਕੇ ਭੋਜਨ ਕਰੀਏ ਤਾਂ ਮੁਹੱਬਤ ਵੱਧਦੀ ਹੈ। ਪੰਜ, ਬੱਚਿਆਂ ਨੂੰ ਦੁਆ ਸਿਖਾਉਣਾ, ਇਹ ਸਭ ਤੋਂ ਅਸਲੀ ਸਬਕ ਹੈ। ਛੇ, ਹਰ ਹਫ਼ਤੇ ਇੱਕ ਦਿਨ ਪਰਿਵਾਰ ਦੇ ਨਾਲ ਬੈਠੋ, ਇਹ ਰਿਸ਼ਤਾ ਮਜ਼ਬੂਤ ਹੁੰਦਾ ਹੈ। ਸੱਤ, ਘਰ ਦੇ ਵਿੱਚ ਹਾਸਾ ਮਜ਼ਾਕ ਅਤੇ ਮੁਸਕਰਾਹਟ, ਤੰਗੀ ਦੇ ਵਿੱਚ ਖੁਸ਼ਹਾਲੀ ਮਿਲਦੀ ਹੈ। ਪਾਠ ਛੇ, ਕਿਚਨ ਦੇ ਸੱਤ ਛੁਪੇ ਹੋਏ ਰਾਜ਼। ਇੱਕ, ਹਿੰਗ ਦਾ ਲੇਪ ਪੇਟ ਦਰਦ ਦਾ ਜਲਦੀ ਇਲਾਜ ਹੁੰਦਾ ਹੈ। ਦੋ, ਪਿਆਜ਼ ਦਾ ਰਸ ਕੰਨ ਦਰਦ ਅਤੇ ਵਾਲ ਝੜਨ ਦਾ ਇਲਾਜ ਹੁੰਦਾ ਹੈ। ਤਿੰਨ, ਲੌਂਗ ਦਾ ਤੇਲ ਦੰਦ ਦਰਦ ਦੀ ਦਵਾ। ਚਾਰ, ਇਲਾਚੀ ਮੂੰਹ ਦੀ ਬਦਬੂ ਅਤੇ ਹਾਜ਼ਮੇ ਦਾ ਸਾਥੀ।
ਪੰਜ, ਅਦਰਕ ਦਾ ਰਸ ਸ਼ਹਿਦ ਦੇ ਨਾਲ ਗਲੇ ਦਾ ਨੁਸਖਾ। ਛੇ, ਕਾਲੀ ਮਿਰਚ ਅਤੇ ਸ਼ਹਿਦ ਸਰਦੀ ਖੰਘ ਦਾ ਇਲਾਜ ਹੈ। ਸੱਤ, ਧਨੀਏ ਦਾ ਪਾਣੀ ਪਿਸ਼ਾਬ ਦੀ ਜਲਨ ਅਤੇ ਕਿਡਨੀ ਦੀ ਸਫਾਈ ਕਰਦਾ ਹੈ। ਦੋਸਤੋ, ਜ਼ਿੰਦਗੀ ਦੀ ਅਸਲ ਖੂਬਸੂਰਤੀ ਮਹਿੰਗੇ ਕੱਪੜੇ ਅਤੇ ਗੱਡੀਆਂ ਜਾਂ ਸ਼ੋਹਰਤ ਨਾਲ ਨਹੀਂ ਹੈ, ਬਲਕਿ ਸਬਰ, ਸ਼ੁਕਰ, ਮੁਹੱਬਤ ਅਤੇ ਬਰਕਤ ਦੇ ਨਾਲ ਹੈ। ਯਾਦ ਰੱਖਿਓ, ਜੇ ਤੁਸੀਂ ਦਿਲ ਤੋਂ ਪਰਮਾਤਮਾ ਅੱਗੇ ਅਰਦਾਸ ਕਰੋਗੇ ਤਾਂ ਹਰ ਦਰਦ ਦਾ ਇਲਾਜ ਹੋ ਜਾਵੇਗਾ ਅਤੇ ਹਰ ਮੁਸ਼ਕਲ ਹੱਲ ਹੋ ਜਾਵੇਗੀ। ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਸੱਚੀ ਮੁਹੱਬਤ, ਪੱਕੀ ਮਿਹਨਤ ਅਤੇ ਈਮਾਨ ਦੀ ਮਿਠਾਸ ਦਿੱਤੀ ਹੈ। ਪਰਮਾਤਮਾ ਦਾ ਸਾਨੂੰ ਸ਼ੁਕਰ ਕਰਨਾ ਚਾਹੀਦਾ ਹੈ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ। ਨੁਸਖਿਆਂ ਨੂੰ ਫੋਲੋ ਕਰਨ ਦੇ ਲਈ ਆਪਣੇ ਨਜ਼ਦੀਕੀ ਡਾਕਟਰ ਦੀ ਸਲਾਹ ਜ਼ਰੂਰ ਲੈਣਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।